ਦਿਆਂਗੇ ਆਪਾਂ। ਇਹ ਗਿਆਰ੍ਹਵੀਂ ਜਮਾਤ ਦਾ ਬਹੁਤ ਹੀ ਮਹੱਤਵਪੂਰਨ ਟੋਪਿਕ ਹੈ, ਪੰਜਾਬੀ ਇਲੈਕਟਿਵ ਦੇ ਨਾਲ ਸੰਬੰਧਿਤ। ਇਲੈਕਟਿਵ, ਪੰਜਾਬੀ ਇਲੈਕਟਿਵ ਸ਼ੁਰੂ ਕਰ ਦਿਆਂਗੇ। ਜੋ ਅੱਜ ਦਾ ਆਪਣਾ ਟੋਪਿਕ ਆ, ਉਹ ਜੋਗਾ ਸਿੰਘ ਉੱਨੀ ਸੌ ਬਿਆਲੀ ਉੱਨੀ ਸੌ ਨੜਿਨਵੇਂ ਈਸਵੀ। ਜੀਵਨ। ਜੋਗਾ ਸਿੰਘ ਦਾ ਜਨਮ ਸੰਗਰੂਰ ਦੇ ਜ਼ਿਲ੍ਹਾ ਸੰਗਰੂਰ ਦੇ ਪਿੰਡ ਕਾਹਨੇਕੇ ਵਿਖੇ ਉੱਨੀ ਸੌ ਬਿਆਲੀ ਈਸਵੀ ਨੂੰ ਸਰਦਾਰ ਪ੍ਰੀਤਮ ਸਿੰਘ ਦੇ ਘਰ ਹੋਇਆ। ਠੀਕ ਹੈ, ਇਹ ਜਿਹੜਾ ਕਾਹਨੇਕੇ ਪਿੰਡ ਅੱਜ ਕੱਲ੍ਹ ਇਹ ਬਰਨਾਲੇ ਦੇ ਵਿੱਚ ਹੈਗਾ। ਸਰਦਾਰ ਪ੍ਰੀਤਮ ਸਿੰਘ ਦੇ ਘਰ ਹੋਇਆ। ਉਸ ਦੀ ਵਿੱਦਿਅਕ ਯੋਗਤਾ ਐਮ ਏ ਪੰਜਾਬੀ ਸੀ। ਉਹ ਪੰਜਾਬ ਸਕੂਲ ਸਿੱਖਿਆ ਬੋਰਡ ਵਿੱਚ ਨਿਯੁਕਤ ਸੰਯੁਕਤ ਡਾਇਰੈਕਟਰ ਸੀ। ਉਸ ਦਾ ਦੇਹਾਂਤ ਵੀਹ ਜਨਵਰੀ ਉੱਨੀ ਸੌ ਨੜਿਨਵੇਂ ਨੂੰ ਈਸਵੀ ਨੂੰ ਚੰਡੀਗੜ੍ਹ ਵਿਖੇ ਹੋਇਆ। ਕਾਵਿ ਰਚਨਾਵਾਂ: ਅਲਵਿਦਾ ਖੁਸ਼ਾਮਦੀਦ, ਆਪਣੀ ਮਿੱਟੀ, ਹੁਣ ਉਹ ਵਕਤ ਨਹੀਂ ਰਹੇ, ਕਰਕ ਕਲੇਜੇ ਮਹਿ, ਕੱਚੀ ਮਿੱਟੀ ਪੱਕੀ ਮਿੱਟੀ। ਜੋਗਾ ਸਿੰਘ ਯਥਾਰਥਵਾਦੀ ਮਾਨਵਵਾਦੀ ਕਲੀ ਕਵੀ ਸੀ। ਉਸਨੇ ਅਜੋਕੇ ਪੂੰਜੀਵਾਦੀ ਸਮਾਜ, ਸੱਭਿਆਚਾਰਕ ਮਾਨਵਿਕ ਸੰਕਟਾਂ, ਰਾਜਨੀਤਿਕ ਅਤੇ ਆਰਥਿਕਤਾ ਨੂੰ ਆਪਣੀ ਕਵਿਤਾ ਵਿੱਚ ਪ੍ਰਗਟਾਇਆ। ਰੁੱਖ ਬੋਲ ਨਾ ਸਕਦੇ, ਸਾਡਾ ਸਭ ਦੁੱਖ ਜਾਣਦੇ, ਰੁੱਖ ਬੋਲ ਨਾ ਸਕਦੇ, ਇਹ ਭਲੀ ਭਾਂਤ ਪਹਿਚਾਣਦੇ, ਪਰ ਬੋਲ ਨਾ ਸਕਦੇ। ਪ੍ਰਸੰਗ। ਵਿਚਾਰ ਅਧੀਨ ਸਤਰਾਂ ਆਧੁਨਿਕ ਪੰਜਾਬੀ ਕਾਵਿ ਝਲਕਾਂ ਅਤੇ ਇਤਿਹਾਸ ਪੁਸਤਕ ਵਿੱਚ ਦਰਜ ਜੋਗਾ ਸਿੰਘ ਦੀ ਕਵਿਤਾ ਰੁੱਖ ਬੋਲ ਨਾ ਸਕਦੇ ਵਿੱਚੋਂ ਲਈਆਂ ਗਈਆਂ ਹਨ। ਇਸ ਕਵਿਤਾ ਵਿੱਚ ਕਵੀ ਨੇ ਰੁੱਖਾਂ ਦੀ ਮਨੁੱਖਾਂ ਦੇ ਅਕਿਰਤਘਣ ਭਰੇ ਰਵੱਈਏ ਪ੍ਰਤੀ ਸੰਵੇਦਨਸ਼ੀਲਤਾ ਨੂੰ ਬਿਆਨ ਕੀਤਾ ਹੈ। ਵਿਆਖਿਆ। ਕਵੀ ਕਹਿੰਦਾ ਹੈ, ਰੁੱਖ ਬੇਸ਼ੱਕ ਬੋਲ ਨਹੀਂ ਸਕਦੇ, ਬੋਲਣਾ ਨਹੀਂ ਜਾਣਦੇ, ਪਰ ਸਾਡਾ ਸਭ ਦੁੱਖ ਜਾਣਦੇ ਹਨ। ਇਹ ਸਾਡੀ ਹਾਲਤ ਅਤੇ ਰਵੱਈਏ ਨੂੰ ਚੰਗੀ ਤਰ੍ਹਾਂ ਪਛਾਣਦੇ ਹਨ, ਪਰ ਬੋਲ ਕੇ ਆਪਣਾ ਭਾਵ ਪ੍ਰਗਟ ਨਹੀਂ ਕਰ ਸਕਦੇ।
ਅਗਲੀਆਂ ਕਾਵਿ ਸਤਰਾਂ। ਇਹਨਾਂ ਦੇ ਗਲ ਘੱਤ ਕੇ ਬਾਹੀਂ, ਰੋਵਣ ਵੇਲਾਂ ਮਾਰਨ ਧਾਹੀਂ। ਇਹ ਵੀ ਰੋਵਣ ਉਹਨਾਂ ਵਾਂਗਰ, ਇਹ ਉਹਨਾਂ ਦੇ ਹਾਣ ਦੇ, ਪਰ ਬੋਲ ਨਾ ਸਕਦੇ। ਵਿਆਖਿਆ। ਕਵੀ ਕਹਿੰਦਾ ਹੈ, ਵੇਲਾਂ ਰੁੱਖਾਂ ਦੇ ਗਲ ਗਲ ਨਾਲ ਬਾਹਾਂ ਪਾ ਕੇ ਧਾਹਾਂ ਮਾਰ ਮਾਰ ਰੋਂਦੀਆਂ ਹਨ। ਰੁੱਖ ਵੀ ਉਹਨਾਂ ਵਾਂਗਰ ਹੀ ਰੋਂਦੇ ਹਨ। ਦੁੱਖ ਦੇ ਸਮੇਂ ਵਿੱਚ ਉਹ ਉਹਨਾਂ ਦੇ ਬਰਾਬਰ ਦੇ ਦੁਖੀ ਹੁੰਦੇ ਹਨ, ਪਰੰਤੂ ਇਹ ਵੇਲਾਂ ਨੂੰ ਆਪਣਾ ਦੁੱਖ ਦੱਸਣ ਲਈ ਬੋਲ ਨਹੀਂ ਸਕਦੇ। ਅਗਲੀਆਂ ਕਾਵਿ ਸਤਰਾਂ। ਬੰਦਾ ਛਾਵੇਂ ਬੈਠਣ ਆ ਬੈਠਣ ਆਵੇ, ਇਹਨਾਂ ਨੂੰ ਹੀ ਸਾਂਗੀ ਸਾਂਗੀ ਜਾਵੇ। ਨਾ ਬੋਲਣ ਨਾ ਕੂਕਣ ਫਿਰ ਵੀ। ਭਾਵ ਭਾਵੇਂ ਸਭ ਕੁਝ ਜਾਣਦੇ, ਪਰ ਬੋਲ ਨਾ ਸਕਦੇ। ਵਿਆਖਿਆ। ਕਵੀ ਕਹਿੰਦਾ ਹੈ ਕਿ ਬੰਦਾ ਧੁੱਪ ਵਿੱਚ ਮਰਦਾ ਇਹਨਾਂ ਦੀ ਛਾਂ ਨੂੰ ਛਾਂ ਵਿੱਚ ਬੈਠਣ ਲਈ ਆਉਂਦਾ ਹੈ, ਪਰ ਇਹ ਉਹ ਬੜੀ ਅਕਿਰਤਘਣਤਾ ਨਾਲ ਇਹਨਾਂ ਨੂੰ ਛਾਂਗੀ ਜਾਂਦਾ ਹੈ, ਇਹਨਾਂ ਨੂੰ ਹੀ ਸਾਂਗੀ ਜਾਂਦਾ ਹੈ। ਇਸ ਬੰਦੇ ਦੇ ਇਸ ਬੁਰੇ ਰਵੱਈਏ ਬਾਰੇ ਭਾਵ ਭਾਵੇਂ ਉਹ ਸਭ ਕੁਛ ਜਾਣਦੇ ਹਨ, ਪਰ ਇਹ ਮੂੰਹੋਂ ਬੋਲ ਕੇ ਜਾਂ ਕੂਕ ਕੇ ਸ਼ਿਕਾਇਤ ਨਹੀਂ ਕਰਦੇ, ਕਿਉਂਕਿ ਇਹ ਬੋਲ ਹੀ ਨਹੀਂ ਨਹੀਂ ਸਕਦੇ। ਅਗਲੀਆਂ ਕਾਵਿ ਸਤਰਾਂ। ਇਹਨਾਂ ਧੁਰੋਂ ਫਕੀਰੀ ਪਾਈ, ਅੰਤਾਂ ਦੀ ਦਲਗੀਰੀ ਪਾਈ। ਰੱਬ ਦੇ ਫ਼ਕਰ ਖੜ੍ਹੇ ਖੜੋਤੇ, ਮੁਹਤਾਜੀ ਨਾ ਜਾਣਦੇ, ਪਰ ਬੋਲ ਨਾ ਸਕਦੇ। ਵਿਆਖਿਆ। ਕਵੀ ਕਹਿੰਦਾ ਹੈ ਕਿ ਰੁੱਖਾਂ ਨੇ ਧੁਰੋਂ ਹੀ ਫਕੀਰੀ ਦੇ ਬੇਹਿਸਾਬ ਉਦਾਸੀ ਪ੍ਰਾਪਤ ਕੀਤੀ ਹੈ। ਇਸ ਰੱਬ ਦੇ ਫਕੀਰ ਹਰ ਸਮੇਂ ਸਭ ਦੁੱਖ ਸਹਿੰਦੇ ਹੋਏ ਖੜ੍ਹੇ ਰਹਿੰਦੇ ਹਨ, ਪਰੰਤੂ ਕਿਸੇ ਦੇ ਅੱਗੇ ਤਰਲਾ ਨਹੀਂ ਕਰਦੇ ਅਤੇ ਇਸ ਤਰ੍ਹਾਂ ਕਿਸੇ ਦੀ ਅਧੀਨਗੀ ਮਨਜ਼ੂਰ ਨਹੀਂ ਕਰਦੇ। ਇਹ ਆਪਣੇ ਭਾਵ ਪ੍ਰਗਟ ਕਰਨ ਲਈ ਬੋਲ ਨਹੀਂ ਸਕਦੇ। ਔਖੇ ਸ਼ਬਦਾਂ ਦੇ ਅਰਥ। ਦਲਗੀਰੀ, ਉਦਾਸੀ।
ਮੁਹਤਾਜੀ, ਗੁਲਾਮੀ, ਅਧੀਨਗੀ, ਫੱਕਰ, ਫਕੀਰ, ਧਾਹੀਂ ਉੱਚੀ ਰੋਣਾ, ਫਕੀਰੀ, ਗਰੀਬੀ ਜਾਂ ਦਰਵੇਸ਼ੀ। ਰੁੱਖ ਬੋਲ ਨਾ ਸਕਦੇ ਕਵਿਤਾ ਦਾ ਕੇਂਦਰੀ ਭਾਵ ਲਿਖੋ। ਰੁੱਖਾਂ ਦੀ ਦਰਿਆਦਿਲੀ ਅਤੇ ਸੌੜੀ ਸੋਚ ਵਾਲੇ ਮਨੁੱਖ ਦਾ ਰੁੱਖਾਂ ਪ੍ਰਤੀ ਜ਼ਾਲਮਾਨਾ ਵਤੀਰਾ ਪ੍ਰਗਟ ਹੋਇਆ ਹੈ। ਵਸਤੂਨਿਸ਼ਠ ਪ੍ਰਸ਼ਨ। ਵਸਤੂਨਿਸ਼ਠ ਪ੍ਰਸ਼ਨ। ਰੁੱਖ ਬੋਲ ਨਾ ਸਕਦੇ ਕਵਿਤਾ ਦਾ ਕਵੀ ਕੌਣ ਹੈ? ਜੋਗਾ ਸਿੰਘ। ਰੁੱਖਾਂ ਦੇ ਗਲ ਬਾਹਾਂ ਪਾ ਕੇ ਕੌਣ ਰੋਂਦਾ ਹੈ? ਵੇਲਾਂ। ਛਾਵੇਂ ਬੈਠਣ ਲਈ ਮਨੁੱਖ ਰੁੱਖਾਂ ਉੱਤੇ ਕੀ ਜ਼ੁਲਮ ਕਰਦਾ ਹੈ? ਰੁੱਖਾਂ ਨੂੰ ਛਾਂਗਦਾ ਹੈ। ਰੁੱਖ ਬੋਲ ਨਾ ਸਕਦੇ ਕਵਿਤਾ ਵਿੱਚ ਰੱਬ ਦੇ ਫੱਕਰ ਕਿਸ ਨੂੰ ਕਿਹਾ ਗਿਆ ਹੈ? ਰੁੱਖਾਂ ਨੂੰ। ਰੁੱਖ ਕੀ ਨਹੀਂ ਕਰ ਸਕਦੇ? ਰੁੱਖ ਬੋਲ ਨਹੀਂ ਸਕਦੇ। ਮੁਹਤਾਜੀ ਕੌਣ ਨਹੀਂ ਮੰਨਦਾ? ਰੁੱਖ। ਕਿੰਨਾਂ ਨੇ ਧੁਰੋਂ ਗਰੀਬੀ ਪਾਈ ਹੈ? ਰੁੱਖਾਂ ਨੇ। ਜੋਗਾ ਸਿੰਘ ਦਾ ਜੀਵਨ ਕਾਲ ਉੱਨੀ ਸੌ ਬਿਆਲੀ ਤੋਂ ਉੱਨੀ ਸੌ ਨੜਿਨਵੇਂ। ਜੋਗਾ ਸਿੰਘ ਕਿਸ ਕਿਸਮ ਦਾ ਕਵੀ ਹੈ? ਯਥਾਰਥਵਾਦੀ, ਮਾਨਵਵਾਦੀ। ਅਲਵਿਦਾ ਖੁਸ਼ਾਮਦੀਦ, ਕੱਚੀ ਮਿੱਟੀ ਪੱਕੀ ਮਿੱਟੀ ਰਚਨਾਵਾਂ ਕਿਸ ਦੀਆਂ ਹਨ? ਜੋਗਾ ਸਿੰਘ ਦੀਆਂ। ਇਸ ਰਾਹੀਂ ਬਹੁਤ ਹੀ ਮਹੱਤਵਪੂਰਨ ਵੀਡੀਓ, ਇਸ ਨੂੰ ਧਿਆਨ ਨਾਲ ਸੁਣ ਲੈਣਾ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਕਰਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।